ਤੁਸੀਂ ਸੋਨਾ ਛੱਡ ਕੇ ਤੇ ਜੰਗਾਲੇ ਲੋਹੇ ਨੂੰ ਸੋਨਾ ਸਮਝ ਕੇ ਪੂਜੀ ਜਾ ਰਹੇ ਹੋ। ਤੇ ਜੰਗਾਲਿਆ ਹੋਇਆ ਲੋਹਾ ਮੈਂ ਕਿਹਨੂੰ ਕਹਿ ਰਿਹਾ? ਆ ਤੁਹਾਡਾ ਪਖੰਡੀ ਲਾਣਾ, ਸਾਧਾਂ ਦਾ ਟੋਲਾ, ਇਹਨਾਂ ਨੂੰ ਮੈਂ ਜੰਗਾਲਿਆ ਲੋਹਾ ਕਹਿਣਾ। ਤੇ ਪਤਾ ਕਿਉਂ ਕਹਿਣਾ ਜੰਗਾਲਿਆ ਲੋਹਾ ਕਿਸੇ ਕੰਮ ਨਹੀਂ ਆਉਂਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਇਸ ਸੰਬੰਧ ਵਿੱਚ ਹੈ ਕਿ ਲੱਭਣ ਵਾਲੇ ਕੋਲਿਆਂ ਦੀ ਖਾਣ ਵਿੱਚੋਂ ਵੀ ਬੜਾ ਕੁਝ ਲੱਭ ਲੈਂਦੇ ਨੇ, ਮਿੱਟੀ ਫਰੋਲ ਕੇ ਬੜਾ ਕੁਝ ਲੱਭ ਲੈਂਦੇ ਨੇ, ਤੇ ਜਿਹਦੀ ਲੱਭਣ ਦੀ ਨੀਅਤ ਨਾ ਹੋਵੇ, ਖੋਜਣ ਦੀ ਨੀਅਤ ਨਾ ਹੋਵੇ, ਉਹ ਹੱਥ ਤੇ ਹੱਥ ਧਰ ਕੇ ਬਹਿ ਰਹਿੰਦੇ ਨੇ, ਢੇਰੀ ਢਾਹ ਕੇ ਬਹਿ ਰਹਿੰਦੇ ਨੇ। ਉਹਨਾਂ ਨੂੰ ਸੋਨੇ ਦੀ ਖਾਣ ਵਿੱਚੋਂ ਵੀ ਕੁਝ ਨਹੀਂ ਮਿਲਦਾ। ਲੱਭਣ ਵਾਲੇ ਮਿੱਟੀ ਵਿੱਚੋਂ ਵੀ ਸੋਨਾ ਲੱਭ ਲੈਂਦੇ ਨੇ। ਮੈਂ ਆਮ ਵੇਖਿਆ ਵੀ ਏ ਤੇ ਸੁਣਿਆ ਵੀ ਏ, ਜਿਹੜੇ ਸੁਨਿਆਰੇ ਹੁੰਦੇ ਨੇ ਨਾ, ਸਾਡੇ ਸੁਨਿਆਰੇ ਵੀਰ ਸੋਨੇ ਦਾ ਕੰਮ ਕਰਦੇ ਨੇ, ਉਹ ਜਿਹੜਾ ਦੁਕਾਨ ਦਾ ਕੂੜਾ ਹੁੰਦਾ ਹੈ ਨਾ, ਹੂੰਝ ਕੇ ਬਾਹਰ ਨਹੀਂ ਕਰਦੇ। ਸਾਰੀਆਂ ਦੁਕਾਨਾਂ ਦੁਕਾਨਾਂ ਵਾਲਿਆਂ ਦੀ ਇਹ ਫਿਤਰਤ ਹੁੰਦੀ ਹੈ ਵੀ ਅੰਦਰੋਂ ਝਾੜੂ ਪੋਚਾ ਕਰਕੇ ਕੂੜਾ ਬਾਹਰ ਕੱਢਣਾ ਹੈ, ਬਾਹਰੋਂ ਇਕੱਠਾ ਕਰਕੇ ਅੱਗੇ ਬਿੰਨ 'ਚ ਪਾ ਦੇਣਾ। ਪਰ ਜਿਹੜੇ ਸੁਨਿਆਰੇ ਵੀਰ ਹੁੰਦੇ ਨੇ, ਉਹ ਮੇਨ ਡੋਰ ਤੋਂ ਜਿਵੇਂ ਸ਼ਟਰ ਖੋਲ੍ਹਦੇ ਨੇ, ਉਹ ਝਾੜੂ ਪੋਚਾ ਜੋ ਵੀ ਕਰਨਾ ਸ਼ੁਰੂ ਕਰਦੇ ਨੇ, ਅੰਦਰ ਨੂੰ ਕੂੜਾ ਇਕੱਠਾ ਕਰੀ ਜਾਂਦੇ ਨੇ ਅੰਦਰ ਨੂੰ, ਔਰ ਇੱਕ ਜਗ੍ਹਾ ਦੇ ਉੱਤੇ ਉਹਨਾਂ ਜਾ ਕੇ ਇਕੱਠਾ ਕਰ ਲੈਣਾ ਹੁੰਦਾ ਹੈ। ਉੱਥੋਂ ਉਹਨਾਂ ਨੇ ਚੁੱਕ ਕੇ ਬਾਹਰਲੀ ਬਿੰਨ 'ਚ ਨਹੀਂ ਪਾਉਣਾ, ਉਹਨਾਂ ਆਪਣੀ ਬਿੰਨ ਲਾਈ ਹੁੰਦੀ ਹੈ, ਉਹਦੇ ਵਿੱਚ ਪਾਉਣਾ। ਤੇ ਉਹ ਬਿੰਨ ਵੀ ਬਾਹਰ ਨਹੀਂ ਰੱਖੀ ਹੁੰਦੀ, ਬਿੰਨ ਵੀ ਉਹਨਾਂ ਨੇ ਆਪਣੇ ਅੰਦਰ ਹੀ ਰੱਖੀ ਹੁੰਦੀ ਕਿਧਰੇ ਨਾ ਕਿਧਰੇ। ਫਿਰ ਉਹ ਬਿੰਨ ਵਾਲਾ ਜਿਹੜਾ ਕੂੜਾ ਕਰਕਟ ਹੈ ਨਾ, ਉਹਨੂੰ ਕਈ ਲੈ ਜਾਂਦੇ ਨੇ ਤੇ ਉਹ ਕਿਵੇਂ ਕੱਢਦੇ ਨੇ, ਕੀ ਉਹਨਾਂ ਦੀ ਵਿਉਂਤਬੰਦੀ ਹੈ, ਕੀ ਢੰਗ ਤਰੀਕਾ ਹੈ, ਉਸ ਕੂੜੇ ਵਿੱਚੋਂ ਵੀ ਸੋਨਾ ਲੱਭ ਲੈਂਦੇ ਨੇ। ਕਹਾਵਤ ਬਣ ਗਈ ਵੀ ਸੁਨਿਆਰਿਆਂ ਦੇ ਥੁੱਕ ਵਿੱਚੋਂ ਵੀ ਸੋਨਾ ਲੱਭਣ ਵਾਲੇ ਲੱਭ ਲੈਂਦੇ ਨੇ, ਤੇ ਜਿਹਨੇ ਨਹੀਂ ਲੱਭਣਾ ਉਹਨੂੰ ਸੋਨਾ ਗਲੀ ਦੇ ਅੰਦਰ ਪਿਆ ਡਿੱਗਾ ਵੀ ਮਿਲ ਜਾਏ ਤੇ ਹੋ ਸਕਦਾ ਹੈ ਉਹਨੂੰ ਪਿੱਤਲ ਸਮਝ ਕੇ ਜਾਂ ਹੋਰ ਹੋਰ ਕੁਝ ਸਮਝ ਕੇ ਤੇ ਪੈਰਾਂ ਹੇਠ ਲਤਾੜ ਕੇ ਕੁਚਲ ਕੇ ਅੱਗੇ ਨਿਕਲ ਜਾਏ। ਜਿਹੜਾ ਮੇਰਾ ਮੁੱਦਾ ਹੈ, ਜੋ ਮੈਂ ਕਹਿਣਾ ਚਾਹੁੰਦਾ, ਉਹ ਮੈਂ ਥੋੜਾ ਜਿਹਾ ਹੋਰ ਇੱਕ ਦੋ ਉਦਾਹਰਨਾਂ ਦੇ ਕੇ ਬਾਅਦ ਵਿੱਚ ਆਣ ਕੇ ਗੱਲ ਕਰਾਂਗਾ ਵੀ ਕਰਨੀ ਕੀ ਚਾਹੁੰਦਾ। ਜੇ ਕਿਸੇ ਨੂੰ ਪਛਾਣ ਨਹੀਂ, ਉਹਨੇ ਹੀਰੇ ਨੂੰ ਪੱਥਰ ਸਮਝ ਕੇ ਛੱਡ ਦੇਣਾ ਹੈ, ਤੇ ਜੇ ਕੋਈ ਜੌਹਰੀ ਤੁਰਿਆ ਜਾਂਦਾ ਹੋਵੇ, ਜਿਹਦੀ ਨਿਗਾਹ ਦੇ ਅੰਦਰ ਪਹਿਚਾਣ ਹੋਵੇ, ਉਹਨੇ ਉਹਨੂੰ ਹੀਰੇ ਨੂੰ ਹੀਰਾ ਸਮਝ ਕੇ ਚੁੱਕ ਕੇ ਤੇ ਆਪਣੀ ਜੇਬ ਵਿੱਚ ਟਿਕਾ ਲੈਣਾ। ਮੈਂ ਸੁਣਿਆ ਹੈ, ਕਹਿੰਦੇ ਨੇ ਬੱਸ ਦੇ ਅੰਦਰ ਕੋਈ ਬੈਠਾ ਸਫ਼ਰ ਕਰ ਰਿਹਾ ਸੀ ਤੇ ਇੱਕ ਨੌਜਵਾਨ ਇੱਕ ਛੋਟੇ ਜਿਹੇ ਪੱਥਰ ਦੇ ਨਾਲ ਖੇਡਦਾ ਸੀ।
ਔਰ ਨਾਲ ਬੈਠੇ ਹੋਏ ਕਿਸੇ ਸਿਆਣੇ ਸੱਜਣ ਨੇ ਪੁੱਛਿਆ ਵੀ ਜਵਾਨਾ, ਇਹ ਜਿਹੜਾ ਪੱਥਰ ਲੈ ਕੇ ਆਏ ਕਿੱਥੋਂ? ਉਹਨੇ ਕਿਹਾ, ਮੇਰੇ ਪਿਤਾ ਜੀ ਖਾਣ ਵਿੱਚ ਕੰਮ ਕਰਦੇ ਨੇ, ਪੱਥਰ ਤੋੜਨ ਦਾ ਕੰਮ ਕਰਦੇ ਨੇ, ਉੱਥੋਂ ਉਹਨਾਂ ਨੂੰ ਮਿਲਿਆ ਸੀ, ਚਮਕਦਾ ਚੰਗਾ ਸੀ, ਉਹ ਘਰ ਲੈ ਆਏ ਨੇ, ਚਲੋ ਬਾਲ ਹੀ ਖੇਡਣਗੇ ਇਹਦੇ ਨਾਲ। ਉਹਨੇ ਆਖਿਆ, ਤੇਰੇ ਪਿਤਾ ਜੀ ਨੂੰ ਇਹਦੀ ਪਛਾਣ ਨਹੀਂ, ਨਾ ਤੈਨੂੰ ਇਹਦੀ ਪਛਾਣ ਹੈ, ਮੈਂ ਇਹਦੇ ਬਦਲੇ ਤੈਨੂੰ ਇੰਨੇ ਪੈਸੇ ਦੇ ਸਕਦਾ। ਉਹ ਕਹਿੰਦਾ, ਆਫਟਰ ਆਲ ਹੈ ਕੀ, ਕਿਉਂ ਤੁਸੀਂ ਇਹਦੇ ਪੈਸੇ ਦੇ ਰਹੇ ਹੋ? ਉਹ ਕਹਿੰਦਾ, ਪੈਸੇ ਮੈਂ ਤਾਂ ਦੇ ਰਿਹਾ ਵੀ ਜਿਹਨੂੰ ਤੂੰ ਆਮ ਪੱਥਰ ਸਮਝਦਾ ਹੈ ਨਾ, ਚਮਕਦਾਰ ਪੱਥਰ, ਇਹ ਆਮ ਚਮਕਦਾਰ ਪੱਥਰ ਨਹੀਂ ਹੈ, ਇਹਦਾ ਨਾਂ ਹੈ ਹੀਰਾ। ਤੋ ਜੇ ਪਹਿਚਾਣ ਵਿੱਚ ਆ ਗਿਆ ਤੇ ਹੀਰਾ ਹੀਰਾ ਹੈ, ਤੇ ਜੇ ਪਹਿਚਾਣ ਵਿੱਚ ਨਾ ਆਇਆ ਹੀਰਾ ਵੀ ਪੱਥਰ ਹੈ। ਤਾਂ ਹੀ ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਬਿਨ ਗਾਹਕ ਮੀਕਾ ਕਾਖਾ। ਗਾਹਕ ਨਾ ਹੋਵੇ, ਪਛਾਣ ਨਾ ਹੋਵੇ ਤੇ ਕੀਮਤ ਧੇਲੇ ਦੀ ਨਹੀਂ, ਕੀਮਤ ਕੱਖ ਦੀ ਨਹੀਂ। ਤੁਹਾਡੀ ਪਹਿਚਾਣ ਵਿੱਚ ਆ ਗਏ ਗੁਰੂ ਗ੍ਰੰਥ ਸਾਹਿਬ ਜੀ ਮਹਾਨ ਨੇ, ਤੇ ਤੁਹਾਡੀ ਪਹਿਚਾਣ ਵਿੱਚ ਨਾ ਆਏ ਤੇ ਗੁਰੂ ਗ੍ਰੰਥ ਸਾਹਿਬ ਤੁਹਾਡੇ ਵਾਸਤੇ ਜ਼ੀਰੋ ਨੇ। ਫਿਰ ਤੁਹਾਡੇ ਵਾਸਤੇ ਬਾਬੇ ਹੀ ਮਹਾਨ ਬਣਨਗੇ, ਕਿਉਂਕਿ ਉਹਨਾਂ ਦੀਆਂ ਚੀਕਣੀਆਂ ਚੋਪੜੀਆਂ ਤੁਸੀਂ ਸੁਣੋਗੇ, ਬਰਦਾਸ਼ਤ ਕਰੋਗੇ, ਤੁਹਾਨੂੰ ਉਹੀ ਚੰਗੇ ਲੱਗਣਗੇ। ਤੋ ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਰਗੀ ਮਹਾਨ ਖਾਨ, ਗੁਣਾਂ ਦਾ ਸਾਗਰ, ਜਿਹਨੂੰ ਇਹਦੇ ਵਿੱਚੋਂ ਕੁਛ ਨਹੀਂ ਲੱਭਾ, ਕੁਛ ਨਹੀਂ ਮਿਲਿਆ, ਤੇ ਮੈਂ ਸਵਾਲ ਕਰਦਾ ਉਹਨੂੰ ਮਿਲੇਗਾ ਕਿੱਥੋਂ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਭੰਡਾਰ ਵਿੱਚੋਂ ਨਹੀਂ ਮਿਲਿਆ? ਔਰ ਇਹ ਗੱਲ ਬੀਇੰਗ ਏ ਸਿੱਖ ਹੋਣ ਦੇ ਨਾਤੇ ਨਹੀਂ ਕਹਿ ਰਿਹਾ, ਕੇਵਲ ਸਿੱਖ ਹੋਣ ਦੇ ਨਾਤੇ ਨਹੀਂ, ਤੁਸੀਂ ਨਿਊਟਰਲ ਮਾਈਂਡ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ ਖੋਜ ਕੇ ਵੇਖ ਲਓ। ਨਾ ਹਿੰਦੂ, ਨਾ ਮੁਸਲਮਾਨ, ਨਾ ਸਿੱਖ, ਨਾ ਬੋਧੀ, ਨਾ ਜੈਨੀ, ਨਾ ਈਸਾਈ ਰਹੋ, ਬਿਲਕੁਲ ਨਿਊਟਰਲ ਮਾਈਂਡ ਕਰਕੇ ਨਿਸ਼ਪਕਸ਼ ਗੁਰਬਾਣੀ ਨੂੰ ਪੜ੍ਹ ਕੇ ਵੇਖੋ ਵੀ ਕਿਹੜੇ ਪੱਖ ਦੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਕਰਦੇ, ਤੇ ਉੱਚੀ ਤੇ ਸੁੱਚੀ ਤੇ ਸੁਚੱਜੀ ਗੱਲ ਨਹੀਂ ਕਰਦੇ। ਹੁਣ ਮੈਂ ਇਦਾਂ ਹੀ ਕਵਾਂਗਾ ਵੀ ਤੁਸੀਂ ਸੋਨਾ ਛੱਡ ਕੇ ਤੇ ਜੰਗਾਲੇ ਲੋਹੇ ਨੂੰ ਸੋਨਾ ਸਮਝ ਕੇ ਪੂਜੀ ਜਾ ਰਹੇ ਹੋ। ਤੇ ਜੰਗਾਲਿਆ ਹੋਇਆ ਲੋਹਾ ਮੈਂ ਕਿਹਨੂੰ ਕਹਿ ਰਿਹਾ? ਆ ਤੁਹਾਡਾ ਪਖੰਡੀ ਲਾਣਾ ਸਾਧਾਂ ਦਾ ਟੋਲਾ, ਇਹਨਾਂ ਨੂੰ ਮੈਂ ਜੰਗਾਲਿਆ ਲੋਹਾ ਕਹਿੰਦਾ। ਤੇ ਪਤਾ ਕਿਉਂ ਕਹਿੰਦਾ? ਜੰਗਾਲਿਆ ਲੋਹਾ ਕਿਸੇ ਕੰਮ ਨਹੀਂ ਆਉਂਦਾ, ਨਾ ਉਹ ਛੱਤਾਂ ਦੇ ਉੱਤੇ ਗਾਡਰ ਪਾਉਣ ਦੇ ਕੰਮ ਆਉਂਦਾ ਹੈ, ਨਾ ਉਹ ਮਸ਼ੀਨਰੀ ਟਿਕਾਉਣ ਦੇ ਕੰਮ ਆਉਂਦਾ ਹੈ, ਨਾ ਉਹ ਮਸ਼ੀਨਰੀ ਦੇ ਵਿੱਚ ਕੰਮ ਆਉਂਦਾ ਹੈ। ਜੰਗਾਲੇ ਲੋਹੇ ਦੀ ਕੋਈ ਕੀਮਤ ਨਹੀਂ। ਬਲਕਿ ਇਹਨਾਂ ਦੇਸ਼ਾਂ ਦੇ ਅੰਦਰ ਤੇ ਇੱਕ ਸਮਾਂ ਮਿੱਥਿਆ ਹੁੰਦਾ ਹੈ, ਬੁਨਿਆਦ ਰੱਖੀ ਹੁੰਦੀ ਹੈ ਵੀ ਇੰਨੀ ਇਹਦੀ ਜਿਹੜੀ ਹੈ ਡੇਟ ਹੈ, ਮੈਚੁਰਿਟੀ ਡੇਟ, ਇਹ ਤੋਂ ਬਾਅਦ ਇਹਨੂੰ ਬਦਲ ਦਿੱਤਾ ਜਾਏਗਾ, ਭਾਵੇਂ ਲੋਹੇ ਦਾ ਪੁਲ ਹੋਵੇ, ਲੋਹੇ ਦੀ ਬਿਲਡਿੰਗ ਹੋਵੇ, ਲੋਹੇ ਦਾ ਕੁਝ ਹੋਰ ਸਾਜੋ ਸਮਾਨ ਹੋਵੇ।
ਪਰ ਜਿਹੜਾ ਬਿਲਕੁਲ ਜੰਗਾਲਿਆ ਲੋਹਾ, ਜਿਹੜਾ ਰੱਦੀ ਲੋਹਾ, ਜਿਹੜਾ ਕਬਾੜ ਲੋਹਾ, ਉਹਦੇ ਨਾਲ ਮੇਲ ਖਾਂਦੇ ਨੇ ਤੁਹਾਡੇ ਸਾਧ, ਤੁਹਾਡੇ ਪਖੰਡੀ ਬਾਬੇ, ਜਿਨ੍ਹਾਂ ਦੇ ਨੇੜੇ ਤੇੜੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੋਅ ਨਹੀਂ, ਪਰ ਤੁਹਾਡੇ ਲਈ ਉਹ ਸੋਨਾ ਨੇ, ਤੁਹਾਡੇ ਲਈ ਉਹ ਹੀਰੇ ਨੇ। ਤੁਹਾਡੇ ਲਈ ਮਤਲਬ ਸਾਰਿਆਂ ਲਈ ਨਹੀਂ, ਜਿਹੜੇ ਉਹਨਾਂ ਦੇ ਪੁਜਾਰੀ ਨੇ ਉਹਨਾਂ ਲਈ, ਜਿਹੜੇ ਉਹਨਾਂ ਦੇ ਪੂਜਣ ਵਾਲੇ ਨੇ ਉਹਨਾਂ ਲਈ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਜਾਰੀ ਨੇ ਉਹਨਾਂ ਨੂੰ ਤੇ ਅਸੀਂ ਸੌ ਸੌ ਵਾਰ ਸ਼ਤ ਸ਼ਤ ਨਮਸਕਾਰ ਕਰਦੇ ਹਾਂ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਜਾਰੀ ਨੇ। ਪਖੰਡੀਆਂ ਦੇ ਜਿਹੜੇ ਪੁਜਾਰੀ ਨੇ ਜਾਂ ਪਖੰਡੀ ਨੇ, ਇਹਨਾਂ ਨੂੰ ਮੈਂ ਜੰਗਾਲਿਆ ਲੋਹਾ ਤੇ ਰੱਦੀ ਕੂੜ ਕਬਾੜ ਕਹਿਣਾ। ਖੈਰ, ਤੁਸੀਂ ਸੋਨਾ ਛੱਡ ਕੇ ਜੰਗਾਲੇ ਲੋਹੇ ਦੇ ਪਿੱਛੇ ਭੱਜ ਰਹੇ ਹੋ, ਜਿਹੜਾ ਕਿਸੇ ਕੰਮ ਹੀ ਨਹੀਂ ਆਉਂਦਾ, ਬਿਲਕੁਲ ਮਿਊਰ ਹੋਇਆ ਲੋਹਾ। ਖੈਰ, ਸ਼ੁੱਧ ਪਾਣੀ ਦੀ ਨਿਰਮਲ ਧਾਰਾ ਛੱਡ ਕੇ, ਝਰਨੇ ਦੇ ਵਿੱਚੋਂ ਪਾਣੀ ਵਗਦਾ ਹੋਵੇ, ਬਿਲਕੁਲ ਸਵੱਛ ਹੋਵੇ, ਬਿਲਕੁਲ ਸ਼ੁੱਧ ਹੋਵੇ ਔਰ ਬਿਲਕੁਲ ਸਰੀਰ ਵਾਸਤੇ ਲਾਹੇਵੰਦਾ ਹੋਵੇ, ਉਸ ਪਾਣੀ ਨੂੰ ਛੱਡ ਕੇ ਸ਼ਹਿਰ ਦੀ ਵਗਦੀ ਹੋਈ ਗੰਦਗੀ ਦੇ ਨਾਲ ਭਰੇ ਹੋਏ ਨਾਲੇ ਵਿੱਚੋਂ ਜੇ ਕੋਈ ਪਾਣੀ ਪੀਂਦਾ ਹੈ, ਉਸ ਬੰਦੇ ਨੂੰ ਕੀ ਕਹੋਗੇ? ਬੇਵਕੂਫ ਜਾਂ ਸਿਆਣਾ, ਪਾਗਲ ਜਾਂ ਸਮਝਦਾਰ? ਗੁਰੂ ਗ੍ਰੰਥ ਸਾਹਿਬ ਜੀ ਨੇ ਬਿਲਕੁਲ ਨਿਰਮਲ ਜਲ ਦਾ ਝਰਨਾ, ਐਗਜ਼ਾਮਪਲ ਦੇ ਰਿਹਾ, ਤਸਬੀਹ ਦੇ ਰਿਹਾ, ਵੈਸੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੋਈ ਤਸਬੀਹ ਆਉਂਦੀ ਨਹੀਂ, ਪਰ ਚਲੋ ਸਾਨੂੰ ਸਮਝਣ ਵਾਸਤੇ ਇੱਥੋਂ ਹੀ ਉਦਾਹਰਣ ਬਣਾਉਣੀ ਪੈਂਦੀ ਹੈ, ਚੁੱਕਣੀ ਪੈਂਦੀ, ਮੈਂ ਤਾਂ ਗੱਲ ਕਰ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਨੇ ਬਿਲਕੁਲ ਸਵੱਛ ਨਿਰਮਲ ਜਲ ਦੀ ਧਾਰਾ, ਜਿਹੜਾ ਸਰੀਰ ਵਾਸਤੇ ਲਾਹੇਵੰਦ ਹੈ, ਮਨ ਵਾਸਤੇ ਲਾਹੇਵੰਦ ਹੈ, ਹਰ ਇੱਕ ਐਂਗਲ ਤੋਂ ਲਾਹੇਵੰਦ ਹੈ, ਉਹਨੂੰ ਛੱਡ ਕੇ ਤੇ ਆ ਜਿਹੜੇ ਗੰਦਗੀ ਦੇ ਭਰੇ ਟੋਲੇ ਦਾ ਵਗਦਾ ਹੋਇਆ ਗੰਦਾ ਨਾਲਾ ਹੈ ਨਾ, ਤੁਸੀਂ ਉਹਦੇ ਵਿੱਚੋਂ ਪਾਣੀ ਪੀਣ ਦਾ ਯਤਨ ਕਰ ਰਹੇ ਹੋ। ਪਖੰਡੀ ਸਾਧ, ਜਿਨ੍ਹਾਂ ਦੇ ਡੇਰਿਆਂ ਦੇ ਉੱਤੇ ਵਿਭਚਾਰੀ ਹੁੰਦੀ ਹੈ, ਜਿਹੜੇ ਠੱਗੀ ਕਰਦੇ ਨੇ, ਚੋਰੀ ਕਰਦੇ ਨੇ, ਅਯਾਸ਼ੀ ਅਯਾਸ਼ੀ ਕਰਦੇ ਨੇ, ਬੇਈਮਾਨੀ ਕਰਦੇ ਨੇ ਔਰ ਰੱਜ ਕੇ ਵਿਹਲੜ ਨੇ, ਕਿਰਤ ਕਮਾਈ ਤੋਂ ਭੱਜੇ ਹੋਏ ਨੇ। ਬਾਬੇ ਦਾ ਫਰਮਾਨ ਸੀ ਕਿਰਤ ਕਰੋ, ਇਹ ਕਿਰਤ ਕਮਾਈ ਤੋਂ ਭੱਜੇ ਨੇ। ਜਿਹੜੇ ਆਪਣੀ ਰੋਟੀ ਆਪ ਬਣਾ ਕੇ ਨਹੀਂ ਖਾ ਸਕਦੇ, ਇਹੋ ਜਿਹੇ ਵਿਹਲੜ ਕਿੱਥੋਂ ਲੱਭੋਗੇ ਹੋਰ? ਤੋ ਖੈਰ, ਇਹ ਗੰਦੇ ਨਾਲਿਆਂ ਦੇ ਪਿੱਛੇ ਤੁਸੀਂ ਭੱਜਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਰਹੇ ਹੋ। ਇਹ ਤੇ ਐਵੇਂ ਹੀ ਹੋਇਆ ਵੀ ਜਿਵੇਂ ਕਿਸੇ ਨੂੰ ਨਾ ਰਹਿਣ ਵਾਸਤੇ ਆਫਰ ਕੀਤਾ ਜਾਏ ਵੀ ਤੈਨੂੰ ਬਹੁਤ ਵੱਡਾ ਚੰਗਾ ਸੁਥਰਾ ਮਹਿੰਗੇ ਮੁੱਲ ਦੇ ਅੰਦਰ ਬਣਿਆ ਤੈਨੂੰ ਇੱਕ ਮਹਿਲ ਆਫਰ ਕਰ ਰਹੇ ਹਾਂ, ਤੂੰ ਮਹਿਲ ਵਿੱਚ ਰਹਿ, ਤੇ ਤੁਸੀਂ ਮਹਿਲ ਨੂੰ ਛੱਡ ਦਿਓ, ਸੀਸ ਮਹਿਲ ਨੂੰ ਛੱਡ ਦਿਓ, ਮਿਲੀਅਨ ਬਿਲੀਅਨ ਡਾਲਰ ਦਾ ਬਣਿਆ ਹੋਇਆ ਮਹਿਲ ਛੱਡ ਦਿਓ ਤੇ ਤੁਸੀਂ ਕਹੋ ਨਹੀਂ ਤੇ ਮੈਂ ਜੀ ਕੱਖਾਂ ਦੀ ਕੁੱਲੀ ਵਿੱਚ ਰਹਿਣਾ। ਮਹਿਲ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਠੱਗਾਂ ਦੇ ਪਿੱਛੇ ਕੱਖਾਂ ਦੀ ਕੁੱਲੀ ਦੇ ਵਿੱਚ ਧੱਕੇ ਖਾਣ ਵਾਸਤੇ ਜਾ ਰਹੇ ਹੋ। ਇਦਾਂ ਦੀ ਉਹਨਾਂ ਦੀ ਨੀਅਤ ਹੈ ਜਿਹੜੇ ਇਹਨਾਂ ਦੇ ਪੁਜਾਰੀ ਨੇ। ਕਬੀਰ ਸਾਹਿਬ ਦਾ ਇੱਕ ਬਚਨ ਮੇਰੇ ਧਿਆਨ ਵਿੱਚ ਆ ਗਿਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ।
ਕਬੀਰ ਜੀ ਕਹਿੰਦੇ ਨੇ, ਕਬੀਰ ਮੋਤੀ ਬੀਥਰੇ ਆ ਵਾਹਿਗੁਰੂ, ਮਾਰਗ ਮੋਤੀ ਬੀਥਰੇ। ਕਹਿਣ ਲੱਗੇ ਰਾਹ ਦੇ ਅੰਦਰ ਮੋਤੀ ਪਏ ਸਨ, ਪਰ ਹੋਇਆ ਕਿ ਉਹਨਾਂ ਮੋਤੀਆਂ ਦੇ ਉੱਤੇ ਸੁਜਾਖੇ ਨੇ ਪੈਰ ਧਰਿਆ, ਜਿਹਦੀਆਂ ਅੱਖਾਂ ਕੰਮ ਕਰਦੀਆਂ ਸਨ। ਉਹਨੇ ਮੋਤੀਆਂ ਨੂੰ ਚੁੱਕਿਆ, ਸਾਫ਼ ਕੀਤਾ, ਆਪਣੇ ਪੱਲੇ ਬੰਨ੍ਹ ਲਿਆ, ਆਪਣੀ ਜੇਬ ਵਿੱਚ ਪਾ ਲਿਆ, ਆਪਣੇ ਪਰਸ ਵਿੱਚ ਰੱਖ ਲਿਆ, ਆਪਣੀ ਸੱਜੇ ਖੱਬੇ ਟਿਕਾ ਲਿਆ। ਤੇ ਜਿਹੜਾ ਅੰਨ੍ਹਾ ਸੀ ਉਹਨੇ ਮੋਤੀਆਂ ਦੇ ਉੱਤੇ ਪੈਰ ਰੱਖਿਆ, ਨਾਲ ਦੇ ਨੂੰ ਕਿਹਾ ਵੀ ਪੈਰਾਂ ਨੂੰ ਕੁਝ ਰੜਕਦਾ ਹੈ, ਪਤਾ ਨਹੀਂ ਕੀ। ਉਹਨੇ ਆਖਿਆ ਛੱਡ ਪਰਾਂ, ਉਹ ਵੀ ਅੰਨ੍ਹਾ, ਉਹ ਵੀ ਅੰਨ੍ਹਾ। ਉਹ ਮੋਤੀਆਂ ਦੇ ਉੱਤੇ ਪੈਰ ਰੱਖ ਰੱਖ ਕੇ ਅੱਗੇ ਅੱਗੇ ਨਿਕਲਦੇ ਗਏ, ਪਰ ਮੋਤੀਆਂ ਨੂੰ ਚੁੱਕ ਨਾ ਪਾਏ, ਲਾਭ ਨਾ ਲੈ ਪਾਏ। ਕਬੀਰ ਜੀ ਕਹਿੰਦੇ ਨੇ, ਮਾਰਗ ਮੋਤੀ ਬੀਥਰੇ ਅੰਧਾ ਨਿਕਸਿਓ ਜਾਏ, ਜਿਹੜੇ ਅੰਨੇ ਸਨ ਉਹ ਤੁਰੇ ਜਾ ਰਹੇ ਨੇ। ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਕਹਿਣ ਲੱਗੇ ਤੁਹਾਡੇ ਅੰਦਰ ਸਿਆਣਪ ਦੀ ਜੋਤ ਹੀ ਨਹੀਂ ਹੈ, ਸਮਝਦਾਰੀ ਦੀ ਜੋਤ ਹੀ ਨਹੀਂ ਹੈ, ਗਿਆਨ ਦੀ ਜੋਤ ਹੀ ਨਹੀਂ ਹੈ, ਸੂਝ ਹੀ ਨਹੀਂ ਹੈ, ਸਮਝ ਹੀ ਨਹੀਂ ਹੈ, ਤਾਂ ਕਰਕੇ ਮਾਰਗ ਤੋਂ ਤੁਰੇ ਜਾ ਰਹੇ ਹੋ, ਪਰ ਮੋਤੀ ਤੁਹਾਡੇ ਰਾਹ 'ਚ ਨੇ, ਉਹਨਾਂ ਨੂੰ ਤੁਸੀਂ ਛੱਡੀ ਜਾ ਰਹੇ ਹੋ। ਇੱਕ ਮੈਂ ਅਖੀਰ ਤੇ ਗੱਲ ਕਹਿ ਕੇ ਵੀਡੀਓ ਨੂੰ ਖਤਮ ਕਰਾਂ, ਅੱਜ ਵਾਲੀ ਨੂੰ ਵਿਸ਼ਰਾਮ ਦਈਏ। ਜਿਹੜੇ ਸਿਆਣੇ ਹੁੰਦੇ ਨਾ ਸਿਆਣੇ, ਉਹ ਆਮ ਲੱਕੜ ਤੋਂ ਕੰਮ ਲੈ ਕੇ ਲੱਕੜ ਨੂੰ ਵੇਚ ਕੇ ਚੰਦਨ ਵਰਗੇ ਬਣ ਜਾਂਦੇ ਨੇ, ਜਾਂ ਚੰਦਨ ਦੀ ਕੀਮਤ ਦੇ ਬਰਾਬਰ ਆਮ ਲੱਕੜ ਦੀ ਕੀਮਤ ਪਾ ਲੈਂਦੇ ਨੇ, ਜਾਂ ਇਦਾਂ ਕਹਿ ਲਓ ਵੀ ਆਮ ਲੱਕੜ ਦੇ ਨਾਲ ਕੁਛ-ਕੁਛ ਬਣਾ ਬਣਾ ਕੇ ਅਮੀਰ ਬਣ ਜਾਂਦੇ ਨੇ, ਤਰੀਣ ਬਣ ਜਾਂਦੇ ਨੇ, ਆਪਣੀਆਂ ਝੋਲੀਆਂ ਤਜੌਰੀਆਂ ਭਰ ਲੈਂਦੇ ਨੇ। ਤੇ ਜੇ ਬੇਵਕੂਫ ਬੰਦਾ ਹੋਵੇ ਨਾ, ਤੇ ਬੇਵਕੂਫ ਨੂੰ ਤੂੰ ਚੰਦਨ ਦਾ ਬਾਗ ਉਹਦੇ ਹਵਾਲੇ ਕਰ ਦਿਓ ਵੀ ਚੰਦਨ ਦਾ ਬਾਗ ਹੈ, ਉਹ ਚੰਦਨ ਨੂੰ ਵੀ ਕੋਲੇ ਬਣਾ ਕੇ ਰੱਖ ਦਿੰਦਾ ਹੈ। ਮੈਂ ਅੱਧੇ ਮਿੰਟ ਦੀ ਗੱਲ ਕਹਿ ਦਿਆਂ, ਕਹਿੰਦੇ ਨੇ ਕੋਈ ਭਿਖਾਰੀ ਸੀ, ਜਾਂ ਇਦਾਂ ਕਹਿ ਲਓ ਕੋਈ ਲੱਕੜਹਾਰਾ ਸੀ, ਜੰਗਲ ਦੇ ਅੰਦਰ ਵੱਢ ਰਿਹਾ ਸੀ ਲੱਕੜਾਂ। ਮਨੋਕਲਪਿਤ ਕਹਾਣੀ ਹੋ ਸਕਦੀ ਹੈ ਕਿਉਂਕਿ ਇਸ਼ਾਰਾ ਇਹਦਾ ਸੱਚ ਵਾਲੇ ਪਾਸੇ ਹੈ। ਕਿਧਰੇ ਉਸ ਰਿਆਸਤ ਦਾ ਰਾਜਾ ਜੰਗਲ ਵੱਲ ਨੂੰ ਨਿਕਲਿਆ, ਉਹਨੂੰ ਪਿਆਸ ਲੱਗੀ, ਸਾਥੀ ਉਹਦੇ ਸੱਜੇ ਖੱਬੇ ਹੋ ਗਏ, ਜੰਗਲ ਦਾ ਬੀਆਬਾਨ ਜਿਹਾ ਰਾਹ ਸੀ, ਰਾਜਾ ਭਟਕ ਗਿਆ। ਚਲਦਿਆਂ ਚਲਦਿਆਂ ਉਹਨਾਂ ਨੂੰ ਲੱਕੜਹਾਰਾ ਮਿਲਿਆ। ਉਹ ਕਹਿੰਦਾ ਵੀ ਸੱਜਣਾ ਪਿਆਸ ਬੜੀ ਲੱਗੀ ਹੈ। ਉਹਨੇ ਪਾਣੀ ਪਿਆਇਆ। ਉਹ ਕਹਿਣ ਲੱਗਾ ਮੈਂ ਇਸ ਰਿਆਸਤ ਦਾ ਰਾਜਾ ਵਾਂ, ਆਹ ਮੇਰਾ ਅਤਾ ਪਤਾ ਹੈ, ਆਹ ਮੇਰਾ ਨਾਂ ਹੈ, ਕਦੇ ਲੋੜ ਪਈ ਤੇ ਨਿਝਿਜਕ ਮੇਰੇ ਕੋਲ ਆ ਜਾਈਂ, ਆਪਣਾ ਨਾਂ ਦੱਸ ਦੇ, ਤੂੰ ਆਪਣਾ ਨਾਂ ਦਰਬਾਨ ਨੂੰ ਦੱਸੇਗਾ, ਉਹ ਮੈਨੂੰ ਦੱਸੇਗਾ, ਮੈਂ ਉਸੇ ਵਕਤ ਜਦੀ ਤੈਨੂੰ ਅੰਦਰ ਬੁਲਾ ਲਵਾਂਗਾ ਨਾਲ ਦੀ ਨਾਲ ਹੀ। ਸਮਾਂ ਪਿਆ, ਸਮੇਂ ਦੀ ਮਾਰ ਸੀ, ਗਰੀਬੀ ਸੀ, ਲੱਕੜਹਾਰਾ ਸੀ, ਲੱਕੜਾਂ ਵੱਢ ਕੇ ਗੁਜ਼ਾਰਾ ਕਰਦਾ ਸੀ, ਕੋਲੇ ਬਣਾ ਕੇ ਵੇਚਦਾ ਸੀ। ਉਹ ਰਾਜੇ ਕੋਲ ਨਾ ਇੱਕ ਦਿਨ ਆਪਣੀ ਗਰੀਬੀ ਦਾ ਸਤਾਇਆ ਚਲਾ ਗਿਆ।
ਤੇ ਰਾਜੇ ਨੇ ਉਹਨੂੰ ਉਹਨੇ ਕਿਹਾ, ਲੱਕੜਾਂ ਵੱਢਣ ਦਾ ਤੇਰਾ ਕੰਮ ਹੈ, ਲੱਕੜਾਂ ਦੀ ਤੈਨੂੰ ਪਰਖ ਹੋਏਗੀ, ਲੱਕੜਾਂ ਦੀ ਤੈਨੂੰ ਸੰਭਾਲ ਹੋਏਗੀ। ਉਹਨੇ ਨਾ ਇੱਕ ਟੁਕੜਾ ਸੀ ਚੰਦਨ ਦੇ ਬਾਗ ਦਾ, ਉਹਨੇ ਉਹ ਉਹਦੇ ਹਵਾਲੇ ਕਰ ਦਿੱਤਾ। ਉਹਨੇ ਕਿਹਾ, ਲੈ ਚੰਦਨ ਦੇ ਬੂਟੇ ਉਗਾਈ ਜਾ, ਇਹਨਾਂ ਨੂੰ ਵੱਢੀ ਜਾ, ਇਹਨਾਂ ਨੂੰ ਵੇਚੀ ਜਾ, ਇਹਨਾਂ ਨੂੰ ਸੰਭਾਲੀ ਜਾ, ਤੇਰੀਆਂ ਪੁਸ਼ਤਾਂ ਤੱਕ ਤੇਰੇ ਤੋਂ ਰੋਟੀ ਨਹੀਂ ਮੁੱਕੇਗੀ, ਅਮੀਰ ਬਣ ਜਾਏਗਾ ਇਹਨੂੰ ਚੰਦਨ ਨੂੰ ਵੇਚ-ਵੇਚ ਕੇ। ਕਹਿੰਦੇ ਨੇ ਵੀ ਥੋੜੇ ਦਿਨਾਂ ਬਾਅਦ ਰਾਜਾ ਫੇਰ ਉਧਰ ਨੂੰ ਆਇਆ। ਮਨ ਦੇ ਅੰਦਰ ਇੱਕ ਖਿਆਲ ਹੁੰਦਾ ਹੈ ਵੀ ਮੈਂ ਜਿਹਨੂੰ ਦਿੱਤਾ ਹੈ, ਮੈਂ ਉਹਦੇ ਕੋਲ ਜਾ ਕੇ ਤੇ ਆਵਾਂ ਵੀ ਅਗਲਾ ਮੈਨੂੰ ਐਪਰੀਸ਼ੀਏਟ ਕਰਦਾ ਹੈ ਜਾਂ ਨਹੀਂ, ਧੰਨਵਾਦ ਕਰਦਾ ਹੈ ਜਾਂ ਨਹੀਂ, ਵੇਖ ਕੇ ਤੇ ਆਵਾਂ। ਉਹ ਥੋੜੇ ਦਿਨਾਂ ਬਾਅਦ ਆਇਆ ਤੇ ਉਹਨੇ ਵੇਖਿਆ ਕਿ ਵੀ ਚੰਦਨ ਦੀਆਂ ਲੱਕੜਾਂ ਵੱਢ ਵੱਢ ਕੇ ਉਹਨੇ ਕੋਲੇ ਦੇ ਢੇਰ ਲਾ ਦਿੱਤੇ। ਉਹਨੂੰ ਪੁੱਛਿਆ ਗਿਆ ਵੀ ਸੱਜਣਾ, ਇਹ ਕੀ ਕੀਤਾ? ਉਹ ਕਹਿੰਦਾ ਜੀ ਮੈਂ ਤੇ ਕੋਲਾ ਬਣਾ ਕੇ ਵੇਚਣਾ, ਤੇ ਇਹ ਲੱਕੜ ਹੋਈ, ਉਹ ਲੱਕੜ ਹੋਈ, ਆਹ ਲੱਕੜ ਹੋਈ, ਮੇਰੇ ਵਾਸਤੇ ਸਾਰੀਆਂ ਬਰਾਬਰ ਹੀ ਨੇ। ਜਿਹੜੇ ਮੂਰਖ ਹੁੰਦੇ ਨੇ ਉਹ ਚੰਦਨ ਦੇ ਵੀ ਕੋਲੇ ਬਣਾ ਦਿੰਦੇ ਨੇ, ਤੇ ਜਿਹੜੇ ਸਮਝਦਾਰ ਹੁੰਦੇ ਨਾ ਉਹ ਚੰਦਨ ਤੋਂ ਲਾਭ ਲੈ ਲੈਂਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਚੰਦਨ ਵਰਗੇ ਨੇ। ਭਗਤ ਰਵਿਦਾਸ ਸਾਹਿਬ ਜੀ ਨੇ ਐਵੇਂ ਨਹੀਂ ਕਿਹਾ ਵੀ ਤੁਮ ਚੰਦਨ ਹਮ ਇਰਿੰਡ ਬਾਪੁਰੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਵਾਸਾ। ਐਵੇਂ ਨਹੀਂ ਭਗਤ ਜੀ ਨੇ ਬੋਲ ਬੋਲ ਦਿੱਤੇ। ਚੰਦਨ ਵਰਗੇ ਗੁਰੂ ਨੂੰ ਛੱਡ ਕੇ ਤੇ ਕੋਲਿਆਂ ਦੇ ਨਾਲ ਮੂੰਹ ਕਾਲਾ ਕਰਦੇ ਫਿਰਦੇ ਆ, ਕੋਲਿਆਂ ਦੀ ਦਲਾਲੀ ਕਰਦੇ ਫਿਰਦੇ ਹੋ, ਕੋਲਿਆਂ ਦੇ ਮਗਰ ਭੱਜੇ ਫਿਰਦੇ ਹੋ। ਉਹ ਜਿਹੜੇ ਆਪ ਗ੍ਰਸਤੀ ਨਹੀਂ, ਆਪ ਕਿਰਤੀ ਨਹੀਂ, ਆਪ ਵਿਹਲੜ ਨੇ ਔਰ ਨਿਤਾ ਪ੍ਰਤੀ ਡੇਰਿਆਂ ਦੇ ਕਿੱਸੇ ਕਹਾਣੀਆਂ ਉਗੜ ਉਗੜ ਕੇ ਸਾਹਮਣੇ ਆਉਂਦੇ ਨੇ, ਤੁਹਾਨੂੰ ਅਜੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਚੇਤਾ ਨਹੀਂ ਆਉਂਦਾ। ਫਿਰ ਗੱਲ ਪਤਾ ਕੀ ਕਰਦੇ ਹੋ? ਉਹ ਵੇਖੋ ਜੀ, ਉਹਦਾ ਕਿੱਸਾ ਤਾਂ ਬਾਹਰ ਆ ਗਿਆ, ਉਹ ਕਰਪਟ ਸੀ, ਪਰ ਸਾਡੇ ਵਾਲਾ ਬੜਾ ਠੀਕ ਹੈ। ਇਹ ਤਕਰੀਬਨ ਤਕਰੀਬਨ ਚਾਚੇ ਤਾਏ ਦੇ ਨੇ ਆਪਸ ਦੇ ਅੰਦਰ, ਤਕਰੀਬਨ ਤਕਰੀਬਨ ਆਪਸ ਦੇ ਅੰਦਰ ਮੇਲ ਹੀ ਖਾਂਦੇ ਨੇ। ਫਰਕ ਇੰਨਾ ਹੈ ਵੀ ਉਹਦਾ ਪਰਦਾ ਉਘੜ ਗਿਆ ਹੈ, ਉਹਦੇ ਤੇ ਅਜੇ ਪਰਦਾ ਪਿਆ ਹੈ। ਸਿਆਣੇ ਬਣੋ, ਗੁਰੂ ਗ੍ਰੰਥ ਸਾਹਿਬ ਜੀ ਵੱਲ ਨੂੰ ਵਾਪਸੀ ਕਰੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਝੁਕਾਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਇਹਦੇ ਨਾਲ ਹੀ ਤੁਹਾਡਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।